ਹਾਏ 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 ਹਾਏ।
ਦੇਖੋ, ਪੰਜਾਬ ਦੇ ਸਿਆਸੀ, ਸਮਾਜਿਕ, ਧਾਰਮਿਕ ਖੇਤਰ ਦੀ ਬੇਬਾਕ ਟਿੱਪਣੀਆਂ ਕਰਨ ਵਾਲੀ ਇੱਕ ਬੁਲੰਦ ਆਵਾਜ਼ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਆਪਣੀ ਸਰਕਾਰੀ ਧੌਂਸ, ਸਰਕਾਰ ਦੇ ਨਸ਼ੇ ਵਿੱਚ, ਸੱਤਾ ਦੇ ਨਸ਼ੇ ਵਿੱਚ ਉਸ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਗ੍ਰਿਫਤਾਰ ਕੀਤਾ ਹੈਗਾ। ਅੱਜ ਦਾ ਸਾਰਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈਗਾ ਕਿ ਸਾਰੇ ਜਮਹੂਰੀਅਤ ਪਸੰਦ ਵਿਅਕਤੀ, ਇਨਸਾਫ ਪਸੰਦ ਵਿਅਕਤੀ, ਜਿਹੜਾ ਬੋਲਣ ਦਾ ਅਧਿਕਾਰ ਹੈ, ਰਾਈਟ ਟੂ ਐਕਸਪ੍ਰੈਸ਼ਨ ਹੈਗਾ ਹੈ, ਆਪਣੇ ਆਪ ਦੀ ਗੱਲ ਕਹਿਣ ਦਾ ਅਧਿਕਾਰ ਹੈ, ਜਿਹੜਾ ਸਾਡਾ ਸੰਵਿਧਾਨ ਸਾਨੂੰ ਦਿੰਦਾ ਹੈਗਾ ਹੈ, ਉਸ ਅਧਿਕਾਰ ਤੇ ਜੋ ਛਾਪਾ ਮਾਰਿਆ ਭਗਵੰਤ ਸਰਕਾਰ ਨੇ, ਅਸੀਂ ਉਹਦੇ ਵਿਰੋਧ 'ਚ ਇਕੱਠੇ ਹੋਏ ਹੈਗੇ ਆ। ਉਹ ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਅਸੀਂ ਲੋਕਾਂ ਨੂੰ ਬੋਲਣਾ ਸਿਖਾਇਆ, ਸਿਸਟਮ ਨੂੰ ਸਵਾਲ ਕਰਨਾ ਸਿਖਾਇਆ, ਅੱਜ ਜਦੋਂ ਉਹਨਾਂ ਦੇ ਸਿਸਟਮ ਨੂੰ ਸਵਾਲ ਹੋਣ ਲੱਗੇ ਆ, ਉਹਨਾਂ ਦੀ ਨੀਤੀ ਨੂੰ ਸਵਾਲ ਹੋਣ ਲੱਗੇ ਆ, ਤਾਂ ਆਪੇ ਤੋਂ ਬਾਹਰ ਹੋ ਕੇ ਆਪਣੀ ਪੁਲਿਸ ਦੀਆਂ ਧਾੜਾਂ ਅੱਜ ਉਹ ਜਿਹੜੇ ਸਿਆਸੀ ਕਾਰਕੁਨ ਨੇ, ਜਮਹੂਰੀ ਕਾਰਕੁਨ ਨੇ, ਪੱਤਰਕਾਰ ਨੇ, ਉਹਨਾਂ ਉੱਤੇ ਝਾੜਨ ਦੀ ਗੁਸਤਾਖੀ ਕੀਤੀ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਇੱਕ ਦੋ ਪੱਤਰਕਾਰਾਂ ਨੂੰ ਇਸ ਤਰ੍ਹਾਂ ਹੀ ਡਰਾਇਆ ਧਮਕਾਇਆ ਹੈਗਾ ਹੈ। ਹੁਣ ਮਾਲੀ ਸਾਹਿਬ ਤੇ ਇੱਕ ਨੰਗਾ ਚਿੱਟਾ ਜਿਹੜਾ ਹਮਲਾ ਕੀਤਾ ਉਹਨਾਂ ਦੀ ਨਿੱਜੀ ਆਜ਼ਾਦੀ ਉੱਤੇ, ਪੱਤਰਕਾਰਤਾ ਦੀ ਆਜ਼ਾਦੀ ਉੱਤੇ, ਅਸੀਂ ਸਾਰੇ ਉਸ ਦੇ ਖਿਲਾਫ ਇਕੱਠੇ ਹੋਏ ਹਾਂ ਔਰ ਡਟ ਕੇ ਆਉਣ ਵਾਲੇ ਸਮੇਂ 'ਚ ਸਰਕਾਰ ਦੀ ਕਿਸੇ ਵੀ ਅਜਿਹੀ ਕਾਰਵਾਈ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਉਹ FIR ਪੜ੍ਹ ਕੇ ਤਾਂ ਥੋੜ੍ਹਾ ਹਾਸਾ ਆਉਂਦਾ ਹੈ। ਅਖੇ ਜੀ ਮੇਰੀ ਧਾਰਮਿਕ ਦੇਵੀ ਦੇਵਤਿਆਂ ਦੀ ਉਹਨਾਂ ਨੇ ਗੱਲ ਵੀ ਨਹੀਂ ਕੀਤੀ। ਜਿਹੜੀ ਦੇਵੀ ਦੇਵਤਿਆਂ ਦੀ ਗੱਲ FIR ਲਿਖੀ ਹੋਇਆ ਹੈ, ਉਹਦੇ 'ਚ ਇਹ ਤਾਂ ਲਿਖਿਆ ਨਹੀਂ ਕੀ ਕਿਹਾ। ਅਖੇ ਜੀ ਮੇਰੀ ਭਾਵਨਾ ਹਰਟ ਹੋ ਗਈ। ਤੁਸੀਂ ਪਾਰਟੀ ਦੇ ਬੰਦੇ ਹੋ, ਸਰਕਾਰੀ ਬੰਦੇ ਹੋ, ਛੋਟੀ ਮੋਟੀ ਫਾਇਦਾ ਲੱਭਦੇ ਹੋ, ਤਾਂ ਕਲੀਅਰਲੀ ਹੈ ਕਿ ਸਰਕਾਰ ਨੇ ਕਿਹਾ, ਤੁਸੀਂ ਜਾ ਕੇ ਦਰਖਾਸਤ ਦੇ ਦਿੱਤੀ। ਮਗਰ ਸਵਾਲ ਇਹ ਨਹੀਂ ਹੈ, ਸਵਾਲ ਹੈ ਕਿ ਜਿਹੜਾ ਕਾਨੂੰਨ ਤੁਸੀਂ ਨਵੇਂ ਬਣਾਇਆ ਹੈ, ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਕਿਸੇ 60 ਸਾਲ ਤੋਂ ਬਜ਼ੁਰਗ, ਵੱਡੇ ਬਜ਼ੁਰਗ ਨੂੰ ਪੁਲਿਸ ਸਟੇਸ਼ਨ ਨਹੀਂ ਲੈ ਕੇ ਜਾਣਾ, ਕਿਸੇ ਬੱਚੇ ਨੂੰ ਲੈ ਕੇ ਨਹੀਂ ਜਾਣਾ, ਔਰਤ ਨੂੰ ਲੈ ਕੇ। ਤੁਸੀਂ ਸਵੇਰੇ ਆ ਕੇ ਤਫਤੀਸ਼ ਕਰ ਸਕਦੇ ਸੀ। ਇਸ ਕੇਸ ਵਿੱਚ ਉਹ ਦੱਸ ਵੀ ਨਹੀਂ ਸਕੇ ਕੋਰਟ ਨੂੰ ਕਿ ਤੁਹਾਨੂੰ ਕੀ ਲੋੜ ਹੈ ਜੀ, ਕਾਹਦੇ ਲਈ ਅਰੈਸਟ ਕੀਤਾ, ਆਪਣੀ ਮਰਜ਼ੀ ਲਈ, ਆਪਣੇ ਮਜ਼ੇ ਲਈ, ਕਿਉਂਕਿ ਚੀਫ ਮਿਨਿਸਟਰ ਨੇ ਕਿਹਾ। ਤੇ ਜਦ ਕੋਈ ਹੈ ਹੀ ਨਹੀਂ ਨਾ ਉਹ ਕੋਰਟ ਵੀ ਦੱਸ ਸਕੇ ਕਿਉਂ ਅਰੈਸਟ ਕੀਤਾ। ਔਰ ਬਾਰ-ਬਾਰ ਸੁਪਰੀਮ ਕੋਰਟ ਕਹਿੰਦਾ ਰਹਿ ਗਿਆ ਕਿ ਬਈ ਅਰੈਸਟ ਦੱਸੋ ਸਹੀ, ਅਰੈਸਟ ਦੀ ਪਾਵਰ ਤਾਂ ਤੁਹਾਨੂੰ ਦੇਤੀ ਅਪਰਾਧੀਆਂ ਨੂੰ ਫੜਨ ਲਈ, ਤੁਸੀਂ ਆਮ ਨਾਗਰਿਕ ਨੂੰ ਫੜ ਰਹੇ ਹੋ ਕਿਉਂਕਿ ਤੁਹਾਡੇ ਚੀਫ ਮਿਨਿਸਟਰ ਨੇ ਕਿਹਾ, ਇਹ ਤਾਂ ਪੁਲਿਸ ਦਾ ਕੰਮ ਹੀ ਨਹੀਂ ਹੈ। ਸੋ ਅਫਸੋਸ ਹੈ ਕਿ ਪੁਲਿਸ ਉੱਦਾਂ ਹੀ ਕੰਮ ਕਰ ਰਹੀ ਹੈ। ਮਗਰ ਸਭ ਤੋਂ ਜ਼ਿਆਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਅਲੱਗ ਹੋ ਕੇ ਆਈ ਸੀ, ਲੋਕਾਂ ਦੀ ਆਜ਼ਾਦੀ ਲਈ ਆਈ ਸੀ, ਆਪ ਇਹ ਕਹਿੰਦੀ ਸੀ ਕਿ ਸਾਡੇ ਚੀਫ ਮਿਨਿਸਟਰ ਨੂੰ ਗਲਤ ਫੜਿਆ ਹੈ, ਉਹੀ ਪਾਰਟੀ ਜੇ ਕਰੇ ਤਾਂ ਦੁੱਖ ਵੀ ਜ਼ਿਆਦਾ ਹੁੰਦਾ, ਉਹਨਾਂ ਨੂੰ ਧੱਕਾ ਵੀ ਜ਼ਿਆਦਾ ਲੱਗੇਗਾ ਤੇ ਉਹ ਲੋਕੀ ਉਹਨਾਂ ਨੂੰ ਚਪੇੜਾਂ ਵੀ ਜ਼ਿਆਦਾ ਮਾਰਨਗੇ। ਚੀਫ ਮਿਨਿਸਟਰ ਹੋਵੇ ਜਿਹੜਾ ਆਪ ਆਰਟਿਸਟ ਹੋਵੇ ਔਰ ਉਹ ਕਹੇ ਕਿ ਬੋਲਣ ਨਹੀਂ ਦੇਣਾ। ਔਰ ਉਹਨਾਂ ਨੇ ਕਿਹਾ ਕੀ ਹੈ? ਉਹਨਾਂ ਨੇ ਸਿਰਫ ਉਹੀ ਗੱਲ ਕਹੀ ਹੈ ਕਿ ਤੁਸੀਂ ਝੂਠ ਬੋਲ ਕੇ ਪਾਵਰ ਚ ਆਉਂਦੇ ਹੋ, ਤੁਸੀਂ ਝੂਠੇ ਲੋਕਾਂ ਨੂੰ ਵਾਅਦੇ ਕਰਦੇ ਹੋ ਔਰ ਫਿਰ ਤੁਸੀਂ ਪੂਰੇ ਨਹੀਂ ਕਰਦੇ, ਔਰ ਜਦੋਂ ਲੋਕੀ ਪ੍ਰੋਟੈਸਟ ਕਰਦੇ ਹੋ ਫਿਰ ਤੁਸੀਂ ਦੇਵੀ ਦੇਵਤਿਆਂ ਦੀ ਗੱਲ ਕਰਦੇ ਹੋ, ਫਿਰ ਕੋਈ ਕਹਿੰਦਾ ਮੈਨੂੰ ਆਪਣਾ ਰਿਸ਼ਤਾ ਜੋੜ ਦਿਓ ਦੇਵੀ ਦੇਵਤਿਆਂ ਨਾਲ, ਕੋਈ ਰਾਮ ਨਾਲ, ਕੋਈ ਸੀਤਾ ਨਾਲ, ਕੋਈ ਵਾਹਿਗੁਰੂ ਨਾਲ, ਕੋਈ ਗੁਰੂ ਗੋਬਿੰਦ ਸਿੰਘ ਨਾਲ।
ਬੇਲ ਮਿਲਣੀ
ਉਹ ਤਾਂ ਬੇਲ ਤਾਂ ਮਿਲ ਹੀ ਜਾਣੀ ਹੈ। ਸਵਾਲ ਹੈ ਕਿ ਬੇਲ ਤਾਂ ਤਾਂ ਮਿਲੇ ਨਾ ਜੇ ਉਹ ਬਿਮਾਰ ਹੋਵੇ ਜਾਂ ਡਰਦਾ ਹੋਵੇ। ਉਹਨੂੰ 5 ਦਿਨ ਰੱਖ ਲਓ, 5 ਸਾਲ ਰੱਖ ਲਓ, ਉਹਨੂੰ ਕੋਈ ਫਰਕ ਨਹੀਂ ਪੈਣਾ। ਸਰਕਾਰ ਲਈ ਜ਼ਿਆਦਾ ਔਖਾ ਹੈ। ਸੋ ਐਜ਼ ਅ ਸਿੰਬੋਲਿਕ ਪ੍ਰੋਟੈਸਟ ਲਈ ਜੇਲ੍ਹ ਵਿੱਚ ਰਹਿਣਾ ਉਹਨਾਂ ਦਾ ਠੀਕ ਹੈ। ਅਸੀਂ ਤਾਂ ਜਦੋਂ ਆਰਾਮ ਨਾਲ ਬੇਲ ਪਾਵਾਂਗੇ, ਸਾਨੂੰ ਕੋਈ ਜਲਦੀ ਵੀ ਨਹੀਂ ਹੈ, ਕਿਉਂਕਿ ਸਰਕਾਰ ਦੇਖੋ ਹਮੇਸ਼ਾ ਇੱਕ ਕਰੈਕਟਰ ਹੁੰਦਾ ਹੈ, ਉਹ ਹੌਲੀ ਹੌਲੀ ਪਤਾ ਲੱਗਦਾ ਹੈ। ਤੁਸੀਂ ਨਕਾਬ ਪਾ ਕੇ, ਤੁਸੀਂ ਆਰਟਿਸਟ ਹੋ, ਝੂਠ ਬੋਲਣਾ ਤੁਹਾਨੂੰ ਆਉਂਦਾ ਹੈ, ਤੁਸੀਂ ਇਲੈਕਸ਼ਨ ਜਿੱਤ ਗਏ ਹੋ, ਲੋਕਾਂ ਨੂੰ ਕਹਿਤਾ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ। ਇਹ ਜਦੋਂ ਵਿਸ਼ਵਾਸਘਾਤ ਦੀਆਂ ਲੋਕਾਂ ਦੇ ਸਾਹਮਣੇ ਜਾਂਦੀਆਂ, ਕਿਉਂਕਿ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਉਹ ਗੈਂਗਸਟਰ ਫੜ ਲਿਆ, ਤੁਹਾਨੂੰ ਨਹੀਂ ਪਤਾ ਲੱਗਦਾ ਝੂਠਾ ਹੈ। ਪਰ ਜਦੋਂ ਤੁਸੀਂ ਪਬਲਿਕ ਦੇ ਮਸ਼ਹੂਰ ਕ੍ਰਿਟਿਕ ਨੂੰ ਫੜਦੇ ਹੋ, ਜਿਹਨੇ ਕਿ ਸਿਵਾਏ ਗੱਲਾਂ ਤੋਂ, ਸਿਵਾਏ ਦੱਸਣ ਦੇ, ਤੁਹਾਨੂੰ ਸ਼ੀਸ਼ਾ ਦਿਖਾਉਣ ਦੇ ਹੋਰ ਕੁਝ ਨਹੀਂ ਕੀਤਾ, ਉਦੋਂ ਉਸ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇੱਕ ਨਵਾਂ ਉਹ ਕਹਿ ਰਹੇ ਮਦਾਰੀ ਆ ਗਿਆ, ਨਵਾਂ ਉਹ ਕਹਿ ਜਿਹੜਾ ਐਕਟਿੰਗ ਕਰਨ ਵਾਲਾ ਆ ਗਿਆ। ਔਰ ਵਾਕਿਆ ਹੀ ਝੂਠ ਵਾ ਕੇ ਨਕਾਬ ਤੇ ਤੁਸੀਂ ਸਾਨੂੰ ਕਿਹਾ ਸੀ, ਪ੍ਰੋਮਿਸ ਕੀਤੇ ਸੀ, ਸਾਰੇ ਝੂਠੇ ਨੇ। ਔਰ ਜਿਹੜਾ ਬੰਦਾ ਇਹ ਔਰ ਇਸੇ ਲਈ ਉਹਨਾਂ ਨੂੰ ਗੱਲਾਂ ਤੋਂ ਡਰ ਲੱਗਦਾ, ਇਸੇ ਲਈ ਉਹਨਾਂ ਨੂੰ ਛੋਟੀ ਛੋਟੀ ਗੱਲਾਂ ਤੋਂ ਡਰ ਲੱਗਦਾ। ਇਹਨਾਂ ਨੇ ਤਾਂ ਕੋਈ ਬਗਾਵਤ ਨਹੀਂ ਕੀਤੀ। ਮਾਲੀ ਸਾਹਿਬ ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਜੋ ਤੁਸੀਂ ਵਾਅਦੇ ਕਰਦੇ ਹੋ ਪੂਰੇ ਤਾਂ ਕਰੋ, ਝੂਠ ਕਿਉਂ ਬੋਲੀ ਜਾ ਰਹੇ ਹੋ? ਇੰਨੀ ਛੋਟੀ ਜਿਹੀ ਗੱਲ ਜੇ ਚੀਫ ਮਿਨਿਸਟਰ ਸੁਣ ਨਹੀਂ ਨਾ ਸਕਦਾ, ਉਹ ਚੀਫ ਮਿਨਿਸਟਰ ਕਾਬਲ ਨਹੀਂ ਹੈ। ਔਰ ਉਹ ਤਾਂ ਮੇਰੇ ਹਿਸਾਬ ਨਾਲ ਤਾਂ ਆਪਣੇ ਇੰਟਰਨਲ ਪੋਲਿਟਿਕਸ ਕਰਕੇ ਕਿਸੇ ਨੂੰ ਵਿਕਟਮ ਬਣਾ ਕੇ ਕੇਜਰੀਵਾਲ ਦੀ ਨਜ਼ਰਾਂ ਵੀ ਥੋੜ੍ਹਾ ਹੋਰ ਉੱਚਾ ਉੱਚਾ, ਕਿਉਂਕਿ ਉਹ ਵੀ ਤਾਂ ਇੱਕ ਵਨ ਮੈਨ ਪਾਰਟੀ ਹੈ। ਸਾਰੀ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਕੁਛ ਨਹੀਂ ਹੈ। ਦ ਮੂਮੈਂਟ ਪਾਵਰ ਚ ਆਏ ਆ, ਖਾਸ ਬਣ ਗਏ ਹੈ। ਹਰ ਉਹੀ ਉਹੀ ਘਟੀਆ ਤਰੀਕੇ ਇਸਤੇਮਾਲ ਕਰ ਰਹੇ ਨੇ, ਉਹੀ ਪੁਲਿਸ ਨੂੰ ਇਸਤੇਮਾਲ ਕਰ ਰਹੇ ਨੇ, ਉਹੀ ਵੱਡੀਆਂ ਵੱਡੀਆਂ ਕੋਠੀਆਂ ਪਾ ਰਹੇ ਨੇ। ਇੱਕ ਚੀਫ ਮਿਨਿਸਟਰ ਇੱਕ ਕੋਠੀ ਰਹਿੰਦਾ ਸੀ, ਦੋ ਕੋਠੀਆਂ ਪਾ ਕੇ ਬਹਿ ਗਿਆ। ਉਨੀ ਸਿਕਿਉਰਿਟੀ, ਉਸ ਤੋਂ ਕਾਰਾਂ, ਸਾਰਾ ਸਰਕਾਰੀ ਖਰਚਾ ਕਰਨਾ ਹੈ। ਉਹ ਕਿੱਥੇ ਲੋਕੀ ਘੱਟੋ ਘੱਟ ਕਹਿੰਦੇ ਸੀ ਅਮਰਿੰਦਰ ਦੇ ਟਾਈਮ ਤਾਂ ਏਸੀ ਬੰਦ ਹੋ ਜਾਂਦੇ ਸੀ, ਇਹਦੇ ਘਰ ਤਾਂ ਬੰਦ ਵੀ ਨਹੀਂ ਹੁੰਦੇ। ਤਾਂ ਇਹੋ ਜਿਹੀ ਦੇ ਤੁਸੀਂ ਪਬਲਿਕ ਫੰਡ ਦੇ ਮੁਤਾਬਕ ਦੇ ਮਗਰ ਤੁਸੀਂ ਇੰਨੀ ਅਣਗਹਿਲੀ ਕਰ ਰਹੇ ਹੋ, ਤੁਹਾਨੂੰ ਕੋਈ ਦੁੱਖ ਹੀ ਨਹੀਂ ਹੈ ਕਿ ਪੈਸੇ ਖਰਚ ਹੋ ਰਹੇ, ਤੁਹਾਨੂੰ ਕੋਈ ਦੁੱਖ ਹੀ ਨਹੀਂ ਹੈ ਕਿ ਐਕਸਟਰਾ ਸਿਕਿਉਰਿਟੀ ਮਿਲ ਰਹੀ, ਤੁਹਾਡੀ ਵਾਈਫ ਨੂੰ ਸਿਕਿਉਰਿਟੀ ਮਿਲ ਰਹੀ ਬਿਨਾਂ ਕਾਰਨ ਤੋਂ, ਜਦ ਕੋਈ ਅੱਜ ਕੱਲ੍ਹ ਹਾਲਾਤ ਨਹੀਂ ਉਹੋ ਜਿਹੇ। ਉਹੋ ਜਿਹੇ ਹਾਲਾਤਾਂ ਵਿੱਚ ਇਹੋ ਜਿਹਾ ਜੋ ਅਰੈਸਟ ਹੈ ਨਾ, ਤਾਂ ਉਦੋਂ ਲੋਕਾਂ ਨੂੰ ਸਮਝ ਆਉਂਦੀ ਹੈ ਕਿ ਵਾਕਿਆ ਅਸੀਂ ਗਲਤੀ ਕੀਤੀ ਹੈ। ਇਹ ਡਿਫਾਈਨਿੰਗ ਮੂਮੈਂਟ ਹੁੰਦੇ ਆ। ਤਾਂ ਇਸ ਕਰਕੇ ਇਹੀ ਹਰ ਸਰਕਾਰ ਕਹਿ ਲਓ ਜਿਹੜੀ ਹਰ ਇਹੋ ਜਿਹੇ ਗਲਤ ਰਸਤੇ ਤੁਰ ਪੈਂਦੀ ਹੈ, ਉਹ ਇੱਦਾਂ ਹੀ ਫਸਦੀ ਹੈ। ਉਹਨੂੰ ਲੱਗਦਾ ਕਿ ਕਿਆ ਫਰਕ ਪੈਂਦਾ, ਇੱਕ ਨੂੰ ਫੜ ਲਿਆ, ਦੋ ਨੂੰ ਫੜ ਲਿਆ, ਚਾਰ ਨੂੰ ਫੜ ਲਿਆ, ਫਿਰ ਅਲਟੀਮੇਟਲੀ ਉਹਨਾਂ ਬੰਦਿਆਂ ਨੂੰ ਫੜ ਲੈਂਦੇ ਜਿਹੜੇ ਲੋਕੀ ਜਿਨ੍ਹਾਂ ਨੂੰ ਉਹ ਸਮਝਦੇ, ਜਿਨ੍ਹਾਂ ਤੋਂ ਸਿੱਖਦੇ ਆ, ਜਿਹੜੇ ਉਹਨਾਂ ਦੇ ਟੀਚਰ ਹੁੰਦੇ ਆ। ਜਦੋਂ ਤੁਸੀਂ ਟੀਚਰ ਨੂੰ ਫੜਦੇ ਹੋ, ਫਿਰ ਬੱਚਿਆਂ ਨੂੰ ਲੱਗਦਾ ਕਿ ਵਾਕਿਆ ਹੁਣ ਅਤੀ ਆ ਗਏ। ਔਰ ਅਤੀ ਆ ਗਏ, ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਦਾ ਕਿਹੜੇ ਪਿੰਡਾਂ 'ਚ ਕਿਆ ਸਵਾਗਤ ਲੋਕੀ ਕਰਨਗੇ, ਇਹ ਪਤਾ ਚੱਲੇਗਾ।
ਇਹ ਇੱਕ ਬੜੀ ਮੰਦਭਾਗੀ ਘਟਨਾ ਹੈ ਤੇ ਸਰਕਾਰ ਨੇ ਬੜੀ ਵੱਡੀ ਖਤਾ ਕੀਤੀ ਹੈ ਕਿ ਇਹਨਾਂ ਨੇ ਇੱਕ ਬੁਲੰਦ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਜੋ ਹੁਣ ਸਾਡੇ ਰਾਜ ਦਾ ਹਾਲ ਹੈ ਇਸ ਵੇਲੇ, ਅਸੀਂ ਦਿਨ ਬ ਦਿਨ ਬਦ ਤੋਂ ਬਦਤਰ ਜਾ ਰਹੇ ਹਾਂ। ਸਾਡੀ ਫਾਈਨੈਂਸ਼ੀਅਲ ਹਾਲਤ ਬੜੀ ਮਾੜੀ ਹੈ, ਸਾਡੇ ਨੌਜਵਾਨ ਬਾਹਰ ਜਾ ਰਹੇ ਨੇ, ਸਾਡੀਆਂ ਪਾਲਿਸੀਆਂ ਉਹ ਕਾਮਯਾਬ ਨਹੀਂ ਹੋਈਆਂ ਨੇ ਜੋ ਆਪ ਸਰਕਾਰ ਨੇ ਇਸਤੇਮਾਲ ਕੀਤੀਆਂ ਨੇ। ਉਹਨਾਂ ਦਾ ਵਿਰੋਧ ਹੋਣਾ ਬਿਲਕੁਲ ਜਾਇਜ਼ ਹੈ ਔਰ ਉਹ ਪੰਜਾਬ ਦੇ ਵਿੱਚ ਕਿਸੇ ਨੂੰ ਡਰਾ ਕੇ ਬੰਦ ਨਹੀਂ ਕੀਤਾ ਜਾ ਸਕਦਾ। ਇਸ ਗੱਲ ਦਾ ਆਪ ਸਰਕਾਰ ਨੂੰ ਦੱਸਣਾ ਜ਼ਰੂਰੀ ਹੈ ਕਿ ਜੇ ਇੱਕ ਬੰਦੇ ਨੂੰ ਚੁੱਪ ਕਰਾਉਣਗੇ, 100 ਬੋਲਣਗੇ। ਔਰ ਇਹਦੇ ਲਈ ਜੋ ਇਹਨਾਂ ਨੇ ਮੱਲੀ ਦੇ ਨਾਲ, ਮਾਲਵਿੰਦਰ ਮੱਲੀ ਦੇ ਨਾਲ ਕੀਤਾ ਹੈ, ਅਸੀਂ ਉਹਨਾਂ ਨੂੰ ਛੁਡਾਉਣ ਦੇ ਲਈ ਤੇ ਇਸ ਗੱਲ ਨੂੰ ਨਕਾਰਨ ਲਈ ਪੂਰਾ ਜ਼ੋਰ ਲਾਵਾਂਗੇ।
ਦੇਖੋ, ਇਹ ਜੋ ਕੁਝ ਹੋਇਆ ਉਹ ਨਜਾਇਜ਼ ਹੋਇਆ, ਨਜਾਇਜ਼। ਚਲੋ ਕੇਸ ਕੂਸ ਬਣਾਉਂਦੇ ਰਹਿੰਦੇ ਨੇ ਝੂਠੀ ਸਰਕਾਰ, ਪਰ ਇਹ ਇੱਕ ਮਨੁੱਖੀ ਅਧਿਕਾਰ, ਬੋਲਣ ਦਾ ਅਧਿਕਾਰ, ਸੰਵਿਧਾਨ ਦਾ ਆਰਟੀਕਲ 19, ਇਹਨਾਂ ਸਾਰਿਆਂ ਦਾ ਹੀ ਹਨਨ ਹੈ। ਇਸ ਤੋਂ ਅੱਗੇ ਜਿਹੜਾ ਇਹਦਾ ਤੌਰ ਤਰੀਕਾ ਹੈ, ਇੱਕ ਤਾਂ ਹੈਗਾ ਅਸੂਲਨ ਹੀ ਗਲਤ ਹੈ, ਦੂਜਾ ਇਹਦਾ ਤੌਰ ਤਰੀਕਾ, ਮਰਿਆਦਾ ਹੁੰਦੀ ਹੈ ਕੋਈ। ਜੇ ਆਪਾਂ ਲੜਕੇ ਲੜਕੀ ਦਾ ਵਿਆਹ ਵੀ ਕਰਨਾ, ਉਹਦਾ ਕੋਈ ਤਰੀਕਾ ਹੈ। ਚਾਰ ਦੀ ਬਜਾਏ ਦੋ ਫੇਰੇ ਕਿਉਂ ਨਹੀਂ ਲੈ ਲੈਂਦੇ ਲੋਕ? ਠੀਕ ਹੈ। ਸੋ ਉਹ ਮਰਿਆਦਾ ਤੋੜੀ ਹੈ ਇਹਨਾਂ ਨੇ ਵੀ ਉਹ FIR ਕਿਵੇਂ ਦਰਜ ਹੋਣੀ ਹੈ, ਉਹਦੀ ਤਫਤੀਸ਼ ਕਿਵੇਂ ਹੋਣੀ ਹੈ। ਤੀਜਾ, ਸੁਪਰੀਮ ਕੋਰਟ ਦਾ ਹੁਕਮ ਹੈ, ਜੇ ਵੱਡੇ ਪੰਡਤ ਨੇ ਕੁਝ ਕਿਹਾ ਹੋਵੇ। ਆ ਮੋਦੀ ਸਾਹਿਬ ਨੇ ਚਾਰ ਸ਼ੰਕਰਾਚਾਰਿਆ ਦੀ ਮੰਨੀ ਸੀ, ਸਾਰੇ ਕਹਿੰਦੇ ਵੀ ਜਿਹੜਾ ਪੰਡਤ ਉਹਨਾਂ ਨਾਲ ਰਲ ਗਿਆ ਸੀ ਉਹ ਤਾਂ ਮਰ ਗਿਆ ਕਹਿੰਦੇ, ਤੇ ਮੋਦੀ ਸਾਹਿਬ ਦਾ ਜੋ ਹਾਲ ਹੋਇਆ ਉਹ ਸਾਰੇ ਇਹੀ ਕਹਿੰਦੇ ਨੇ ਵੀ ਇਹਨੇ ਸ਼ੰਕਰਾਚਾਰਿਆ ਦੀ ਮੰਨੀ। ਸੋ ਇਹ ਸੁਪਰੀਮ ਕੋਰਟ ਦੀ ਨਹੀਂ ਮੰਨੀ ਇਹਨਾਂ ਨੇ, ਉਹ ਵੀ ਗਲਤ ਕਰਿਆ। ਫੇਰ ਜਿਹੜਾ ਮੋਦੀ ਇਹਨੂੰ ਮਾਲੀ ਨੂੰ ਜਾ ਕੇ ਅਰੈਸਟ ਕਰਨ ਦਾ ਤੌਰ ਤਰੀਕਾ ਸੀ, ਉਹ ਵੀ ਗਲਤ ਸੀ। ਸੋ ਇਹ ਸਾਰਾ ਕੁਝ ਗਲਤ ਹੈ। ਪਰ ਰਾਤ ਨੂੰ 8 ਵਜੇ, 6 ਵਜੇ ਤੁਹਾਡੇ ਕੋਲ FIR ਹੁੰਦੀ ਹੈ, 8 ਵਜੇ ਤੁਸੀਂ ਪਟਿਆਲੇ ਜਾ ਕੇ, ਉਹ ਕੋਈ ਡਾਕੂ ਹੈ? ਉਹ ਕੋਈ ਚੋਰ ਹੈ? ਇਹ ਉੱਤੋਂ ਹਰਪਾਲ ਚੀਮਾ ਤੇ ਭਗਵੰਤ ਮਾਨ, ਇਹਨਾਂ ਦੀ ਮਿਲੀ ਭੁਗਤ ਆ, ਕਿਉਂਕਿ ਰੋਜ਼ ਇਹਨਾਂ ਦੇ ਦੁਰਪ੍ਰਬੰਧ ਦੇ ਖਿਲਾਫ ਡਟ ਕੇ ਬੋਲਦਾ ਸੀ ਤੇ ਇਹਨਾਂ ਨੂੰ ਬੁਰਾ ਲੱਗਦਾ ਸੀ। ਇਸ ਕਰਕੇ ਕਿਉਂਕਿ ਇਹਨਾਂ ਨੂੰ ਬੁਰਾ ਲੱਗਦਾ ਸੀ, ਇਹਨਾਂ ਨੇ ਆਖਿਆ ਐਂ ਟਾਂਚ ਦਿਓ। ਇਹ ਇਹਨਾਂ ਨੂੰ ਇੰਨੀ ਕੁ ਸਿਆਣਪ ਹੈ ਨਹੀਂ ਵੀ ਯਾਰ ਸੱਚੇ ਕੇਸ ਦੇ ਬਣਾਓ, ਕੋਈ ਨਾ ਕੋਈ ਕੇਸ ਨਿਕਲ ਆਊਗਾ। ਇਹਨਾਂ ਨੇ, ਮੈਂ ਤੁਹਾਨੂੰ ਛੋਟੀ ਜਿਹੀ ਇੱਕ ਉਦਾਹਰਨ ਦਿੰਦਾ। ਇੱਕ ਵਾਰੀ ਇੱਕ ਪੁਲਿਸ ਨੇ, ਵਿਜੀਲੈਂਸ ਨੇ ਇੱਕ ਬੰਦੇ ਨੂੰ ਫੜ ਲਿਆ, ਫੜ ਲਿਆ ਧੱਕੇ ਨਾਲ ਪੈਸੇ ਸੁੱਟਣ ਦੀ ਕੋਸ਼ਿਸ਼ ਕਰਕੇ। ਉਹਨੇ ਲੈਣਾ, ਉਹ ਤਿੱਖਾ ਹੋ ਗਿਆ, ਉਹਨੂੰ ਉਹੀ ਫੜ ਕੇ ਉਹਦੀ ਜੇਬ ਨਾਲ ਲਾ ਕੇ ਰੰਗ ਲਾਤਾ। ਅਸੀਂ ਮੇਰੇ ਐਸਪੀ ਨੂੰ ਵੀ ਇਹ ਕੀ ਕਰਿਆ? ਕਹਿੰਦਾ ਦੇਖੋ ਉਹ ਪੈਸੇ ਤਾਂ ਮੈਂ ਹਾਂ ਲੈਂਦਾ ਤਾਂ ਸ਼ਰੇਆਮ ਲੈਂਦਾ, ਫਿਰ ਉਹਨੂੰ ਫੜੋ ਨਾ ਤਰੀਕੇ ਨਾਲ, ਮੋੜ ਫਿੱਟ ਕਰੋ ਆਪਦਾ। ਨਹੀਂ, ਕਹਿੰਦਾ ਉਹ ਫਿੱਟ ਨਹੀਂ ਹੁੰਦਾ। ਫਿਰ ਮੈਂ ਕਿਹਾ ਐਂ ਤਾਂ ਤੁਸੀਂ ਜਿਹਨੂੰ ਮਰਜ਼ੀ ਫੜ ਲੋਗੇ। ਅੱਜ ਉਹ ਚੋਰ ਹੈ ਜਿਹਨੂੰ ਫੜਿਆ, ਸ਼ਰੇਆਮ ਪੈਸੇ ਲੈਂਦਾ। ਮੈਂ ਕਹਿੰਦਾ ਪੈਸੇ ਲੈਂਦਾ, ਫੜੋ ਨਾ ਉਹਨੂੰ, ਤੁਸੀਂ ਰਲੇ ਹੋਏ ਹੋ। ਤੇ ਮੈਂ ਕੱਲ੍ਹ ਨੂੰ ਤੁਸੀਂ ਸ਼ਰੀਫ ਨੂੰ ਫੜ ਲੋਗੇ। ਸੋ ਜਿਹੜਾ ਇਹਨਾਂ ਤੌਰ ਤਰੀਕਾ ਗਲਤ ਆ, ਇਹ ਅਸੀਂ ਸਹਿ ਨੂੰ ਨਹੀਂ ਰੋਂਦੇ, ਅਸੀਂ ਪੈਸੇ ਨੂੰ ਰੋ ਰਹੇ ਹਾਂ। ਇਹਨਾਂ ਨੇ ਇਦਾਂ ਜੇ ਮਾਲੀ ਨੂੰ ਫੜ ਸਕਦੇ ਨੇ ਤਾਂ ਕਿਸੇ ਵੀ ਤੁਹਾਡੇ ਵਰਗੇ ਯੂਟਿਊਬਰ ਚੈਨਲ ਨੂੰ, ਪਹਿਲਾਂ ਹੀ ਮੇਰੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ, ਇਹ ਯੂਟਿਊਬਰ ਚੈਨਲਾਂ ਚੋਂ ਬੱਚਿਆਂ ਨੂੰ ਬਾਹਰ ਕਢਾ ਰਹੇ ਨੇ, ਮਾਫੀਆਂ ਮੰਗਾ ਰਹੇ ਨੇ, ਯੂਟਿਊਬ ਚੈਨਲਾਂ ਨੂੰ ਬੰਦ ਕਰਵਾ ਰਹੇ ਨੇ।
ਇਸ਼ਤਿਹਾਰਬਾਜ਼ੀ ਬੰਦ ਕਰ ਰਹੇ ਨੇ ਜਾਂ ਫਿਰ ਖਰੀਦ ਰਹੇ ਨੇ। ਸੋ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ, ਇਹ ਮਾੜੀਆਂ ਨੇ, ਦੇਸ਼ ਵਾਸਤੇ ਘਾਤਕ ਨੇ, ਸਾਡੀ ਜਮਹੂਰੀਅਤ ਵਾਸਤੇ ਘਾਤਕ ਨੇ, ਉਹਦੇ ਖਿਲਾਫ ਸਾਡੀ ਲੜਾਈ ਹੈ।
ਰਿਮਾਰਕਸ ਕੀ ਸੀਗੇ ਮਾਲੀ ਸਾਹਿਬ ਦੇ, ਜਿਹਦੇ ਕਰਕੇ ਲੱਗਦਾ ਵੀ ਇੰਨਾ ਰੌਲਾ ਪਿਆ ਹੈ, ਠੀਕ ਨਹੀਂ ਲੱਗਿਆ?
ਨਹੀਂ, ਰਿਮਾਰਕਸ ਤਾਂ ਐ ਨੇ ਵੀ ਜਿਹਨੂੰ ਰਿਮਾਰਕਸ ਆਉਂਦੇ ਨਾ ਹੋਣ, ਇੱਕ ਇਹਦੇ ਤੇ ਵੀ ਦੇ ਦੇਣਾ ਉਦਾਹਰਨ। ਇੱਕ ਵਾਰੀ ਇੱਕ ਕਿਸੇ ਸਿਆਸਤਦਾਨ ਦਾ ਕਾਲਜ ਸੀ, ਉਹਨਾਂ ਨੇ ਬੱਚਿਆਂ ਨਾਲ ਹੇਰਾਫੇਰੀ ਕਰੀ ਤੇ ਫਾਰਮ ਆਪਦੇ ਕੋਲ ਹੀ ਰੱਖੀ ਰੱਖੇ। ਪਿੱਛੋਂ ਸਾਡੇ ਕੋਲ ਆਏ, ਮੈਂ ਰਜਿਸਟਰਾਰ ਸੀ, ਕਿ ਜੀ ਸਾਡੀ ਲਿਸਟ ਗਲਤ ਹੋ ਗਈ ਖਾਲੀ ਸੀਟਾਂ ਦੀ। ਮੈਂ ਕਿਹਾ ਬਦਲ ਦਿਓ। ਕਹਿੰਦੇ ਉਸੇ ਨੂੰ ਠੀਕ ਕਰ ਦੇਣਾ। ਮੈਂ ਨਾ ਹੋਰ ਦਿਓ, ਹੋਰ ਦੇਤੀ। 10 ਮਿੰਟਾਂ ਬਾਅਦ ਫਿਰ ਕਹਿੰਦੇ ਜੀ ਉਹ ਵੀ ਗਲਤ ਹੋ ਗਈ। ਮੈਂ ਕਿਹਾ ਹੋਰ ਦੇ ਦਿਓ। ਚਾਰ ਪੰਜ ਲਿਸਟਾਂ ਦੇਤੀਆਂ ਤੇ ਉਹ ਫਿਰ ਰੌਲਾ ਪਾਈ ਗਏ। ਮੈਂ ਇਹ ਕਿਹਾ ਵੀ ਮਾਹੌਲ ਗੰਧਲਾ ਨਾ ਕਰੋ। ਉਹਨਾਂ ਦੀ ਜਿਹੜੀ ਵਾਈਸ ਪ੍ਰਿੰਸੀਪਲ ਉੱਥੇ ਹਾਜ਼ਰ ਸੀ, ਉਹ ਕ੍ਰਿਸਚੀਅਨ ਸੀ, ਉਹਨੂੰ ਗੰਧਲੇ ਦੀ ਆਉਂਦੀ ਨਹੀਂ ਸੀ। ਉਹਨੇ ਲਿਖਤਾ ਵੀ ਮੈਨੂੰ ਫਿਲਥੀ ਕਿਹਾ। ਇੱਥੇ ਵੂਮਨ ਕਮਿਸ਼ਨ ਉਹ 'ਚ ਮੇਰੀ ਸ਼ਿਕਾਇਤ ਕਰਤੀ ਤੇ ਮੈਂ ਲਿਖਤਾ ਵੀ ਆਹ ਗੱਲ ਕਹੀ ਹੈ, ਇਹਨੂੰ ਨਹੀਂ ਆਉਂਦੀ, ਮੈਂ ਕੀ ਕਰਾਂ? ਇਹਨਾਂ ਨੂੰ ਜਾਂ ਬੇਈਮਾਨੀ ਹੈ ਜਾਂ ਇਹਨਾਂ ਨੂੰ ਆਉਂਦਾ ਨਹੀਂ। ਮਾਲੀ ਨੇ ਇਹ ਕਿਹਾ ਕਿ ਕੇਜਰੀਵਾਲ ਨੇ ਜੇਲ੍ਹ ਚੋਂ ਆ ਕੇ ਕਿਹਾ ਕਿ ਜਿਵੇਂ ਰਾਮ ਨੇ ਸੀਤਾ ਦੀ ਅਗਨੀ ਪ੍ਰੀਖਿਆ ਲਈ ਸੀ, ਮੈਂ ਉਦਾਂ ਹੀ ਅਗਨੀ ਪ੍ਰੀਖਿਆ ਦੇਣ ਨੂੰ ਤਿਆਰ ਹਾਂ। ਅਗਨੀ ਪ੍ਰੀਖਿਆ ਫਿਰ ਸੀਤਾ ਦੀ ਲਈ ਸੀ ਨਾ, ਇਹਦਾ ਮਤਲਬ ਉਹਨੇ ਆਪਦੇ ਆਪ ਨੂੰ ਸੀਤਾ ਕਹਿਤਾ ਨਾ। ਨਹੀਂ ਤਾਂ ਕਈ ਹੋਰ ਬਥੇਰੇ, ਸਿਸੋਦੀਆ ਦੀ ਕਿਉਂ ਨਹੀਂ ਕਹੀ? ਸਿਸੋਦੀਆ ਵੀ ਤਾਂ ਬਾਹਰ ਆਇਆ, ਉਹਦੀ ਕਿਉਂ ਨਹੀਂ ਕਹੀ? ਪਹਿਲਾਂ ਬਾਹਰ ਆਇਆ ਸੀ, ਉਹਦੇ ਕਿਉਂ ਨਹੀਂ ਕਹੀ? ਸੋ ਕਿਹਾ ਨਾ, ਇਹਦਾ ਮਤਲਬ ਆਪਦੇ ਆਪ ਨੂੰ ਸੀਤਾ ਕਹਿੰਦਾ ਚੋਣਾਂ ਵੇਲੇ। ਤੇ ਉਹਦੀ ਅਗਨੀ ਪ੍ਰੀਖਿਆ ਕੌਣ ਲਏਗਾ? ਅਗਨੀ ਪ੍ਰੀਖਿਆ ਲਏਗਾ ਜਿਹੜਾ ਆਪਣਾ ਇਹ ਹੋਏਗਾ, ਕੀ ਨਾਂ ਨਹੀਂ ਆਂਦਾ, ਮੋਦੀ ਸਾਹਿਬ। ਫਿਰ ਮੋਦੀ ਸਾਹਿਬ ਹੋਣਗੇ, ਠੀਕ ਹੋ ਗਿਆ। ਸੋ ਜੇ ਇਹ ਮੋਦੀ ਸਾਹਿਬ ਨੇ ਪ੍ਰੀਖਿਆ ਲੈਣੀ ਹੈ ਤਾਂ ਫਿਰ ਆਪਦੇ ਆਪ ਨੂੰ ਦੇਵਤੇ ਕਹਿਣ ਲੱਗੇ। ਮਾਲੀ ਸਾਹਿਬ ਨੇ ਇਹ ਕਿਹਾ, ਇਹ ਕਹਿ ਕੇ ਵੀ ਇਹ ਜਿਹੜੇ ਸਿਆਸਤਦਾਨ ਨੇ ਆਪਦੇ ਗਲਤ ਕੰਮਾਂ ਨੂੰ ਲੁਕਾਉਣ ਵਾਸਤੇ ਆਪਦੇ ਆਪ ਨੂੰ ਰੱਬ ਦਾ ਦੂਤ ਕਹਿੰਦੇ ਨੇ, ਇਹ ਨਹੀਂ ਕਹਿਣਾ ਚਾਹੀਦਾ। ਉਹਨੇ ਇਹ ਕਿਹਾ, ਇਹ ਨਹੀਂ ਕਹਿਣਾ ਚਾਹੀਦਾ। ਮੇਰੇ ਕੋਲ ਵੀਡੀਓ ਹੈ। ਇਹ FIR 'ਚ ਕਹਿੰਦਾ ਵੀ ਉਹਨੇ ਕਿਹਾ ਵੀ ਉਹ ਦੇਵਤੇ ਨੇ। ਇਹ ਤਾਂ ਜਮਾਂ ਹੀ ਗਲਤ ਬਿਆਨੀ ਕਰੀ ਹੋਈ ਹੈ, ਕਿਸੇ ਨੇ ਦੇਖਣ ਦੀ ਕੋਸ਼ਿਸ਼ ਨਹੀਂ ਕਰੀ। ਸੋ ਇਸ ਕਰਕੇ ਇਹ ਸਾਡਾ ਰੋਸ ਹੈ। ਨਾ ਇਹਨਾਂ ਨੇ ਕਾਨੂੰਨ ਦੇਖਿਆ, ਨਾ ਤੱਥ ਦੇਖਿਆ, ਨਾ ਸੰਵਿਧਾਨ ਦੇਖਿਆ, ਨਾ ਅਸੂਲ ਦੇਖਿਆ ਤੇ ਨਾ ਸਾਡਾ ਪਾਸਟ ਦੇਖਿਆ, ਨਾ ਦੇਸ਼ ਦੇਖਿਆ, ਨਾ ਸੂਬਾ ਦੇਖਿਆ, ਨਾ ਮਨੁੱਖਤਾ ਦੇਖਿਆ।
ਕਰਦੇ ਇਸ ਮੈਦਾਨ ਵਿੱਚ ਇਸ ਪੁਆਇੰਟ ਤੇ ਹਮੇਸ਼ਾ ਦੀ ਤਰ੍ਹਾਂ ਧੱਕੇਸ਼ਾਹੀ ਦੇ ਖਿਲਾਫ, ਹੱਕ ਸੱਚ ਦੇ ਖਿਲਾਫ, ਮਨੁੱਖੀ ਅਧਿਕਾਰਾਂ ਦੇ ਵਾਸਤੇ, ਜਮਹੂਰੀਅਤ ਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਲੇ ਇਸ ਹਲਕੇ ਦੇ ਜਿਹੜੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਏਰੀਆ 'ਚ ਅਲੱਗ-ਅਲੱਗ ਖੇਤਰਾਂ 'ਚੋਂ ਆਏ ਮੇਰੇ ਸੂਝਵਾਨ ਬਹਾਦਰ ਦੋਸਤੋ, ਅੱਜ ਅਸੀਂ ਪੰਜਾਬ ਦੇ ਸਿਆਸੀ ਖੇਤਰ, ਸਮਾਜਿਕ ਖੇਤਰ, ਧਾਰਮਿਕ ਖੇਤਰ ਦੀ ਇੱਕ ਬੁਲੰਦ ਆਵਾਜ਼ ਇੱਕ ਨਿਡਰ ਆਵਾਜ਼, ਇੱਕ ਬੇਬਾਕ ਆਵਾਜ਼ Malwinder Singh Mali ਦੀ ਜੋ ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰੀ ਹੋਈ ਹੈ ਔਰ ਜਿਸ ਧੱਕੇ ਨਾਲ ਗ੍ਰਿਫਤਾਰੀ ਕੀਤੀ ਗਈ ਹੈ, ਬਿਨਾਂ ਕੋਈ ਵਾਰੰਟ ਦਿਖਾਇਆ, ਬਿਨਾਂ ਕੋਈ FIR ਦੀ ਕਾਪੀ ਦਿੱਤਿਆਂ, ਔਰ ਜੋ ਲਹਿਜਾ ਸੀ ਗ੍ਰਿਫਤਾਰ ਕਰਨ ਵਾਲੇ ਪੁਲਿਸ ਮੁਲਾਜ਼ਮ ਦਾ, ਉਸ ਤੋਂ ਸਾਫ਼ ਜ਼ਾਹਰ ਸੀਗਾ ਕਿ ਉਹ ਤੁਲ ਕੇ ਆਏ ਸੀਗੇ ਕਿ ਕਿਸੇ ਨਾ ਕਿਸੇ ਹਾਲਤ ਵਿੱਚ ਵੀ ਮਾਲੀ ਹੋਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀ ਕਾਲ ਕੋਠੜੀ ਸੁੱਟਣਾ ਹੈਗਾ ਹੈ।
ਦੇ ਵਿੱਚ ਪੰਜਾਬ ਦੇ ਬੁੱਧੀਜੀਵੀ ਆ ਜੁੜੇ ਨੇ ਤੇ ਆਮ ਲੋਕ ਵੀ ਇਕੱਠੇ ਹੋ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿਸ ਤਰੀਕੇ ਨਾਲ ਸਰਕਾਰ, ਇਸ ਸਮੇਂ ਅਸੀਂ ਸੈਕਟਰ 17 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਮਾਲ ਰਿਹਾਈ ਦੇ ਲਈ ਜਾ ਰਹੀ ਸਰਕਾਰ ਜਿਹੜੀਆਂ ਗਤੀਵਿਧੀਆਂ ਕਰ ਰਹੀ ਆਮ ਲੋਕਾਂ ਦੇ ਖਿਲਾਫ, ਉਹਦੇ ਕਿਉਂਕਿ ਜਿਹੜਾ ਵੀ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹਨੂੰ ਇਸੇ ਤਰੀਕੇ ਨਾਲ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ।
ਜਿਹੜੇ ਚੰਦ ਵਾਲੇ ਜਿਹੜੇ ਲੋਕ ਨੇ, ਉਹ ਹਲੇ ਤੱਕ ਪੰਜਾਬ 'ਚ ਮੌਜੂਦ ਨੇ। ਜੇ ਪਿੱਛੇ ਆਪਾਂ ਪੁਲਿਸ ਨੇ ਵੱਢੀ ਕੀ ਲਈ ਹੈ? ਪੁਲਿਸ ਨੇ ਵੱਢੀ ਲਈ ਹੈ ਵੀ ਸਾਨੂੰ ਪ੍ਰਮੋਟ ਕਰ ਦਿਓ ਜੀ, ਜੀਪ ਯੂਨੀਅਨ ਕਿਉਂ ਨਹੀਂ?
ਇਸੇ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ
ਜੈ ਪੰਜਾਬ। ਤੇ ਨਾਲੇ ਇਹ ਇਸ ਗੱਲ ਦਾ ਇੱਕ ਜਿਉਂਦਾ ਜਾਗਦਾ
8:30 ਵਜੇ ਪੁਲਿਸ ਜਿਹੜੀ ਆ ਪਟਿਆਲੇ ਪਹੁੰਚ ਜਾਂਦੀ ਹੈ। ਸ਼ਾਮ ਦਾ ਟਾਈਮ ਹੈ, ਟ੍ਰੈਫਿਕ ਹੁੰਦੀ ਹੈ, 1.5 ਘੰਟੇ, 1.5 ਘੰਟੇ
ਲਈ ਚੱਲ ਕੇ ਆਪਣੇ ਸਾਥੀਆਂ ਦੇ ਨਾਲ ਇੱਥੇ ਆਪਣਾ ਸੁਨੇਹਾ ਦੇਣ ਲਈ ਆਏ ਆ ਧਰਮਵੀਰ ਗਾਂਧੀ ਜੀ।
ਜਿਹੜਾ ਜਾਰੀ ਨੇ, ਜਿਸ ਤਰੀਕੇ ਨਾਲ ਸਰਕਾਰ ਆਪਣੇ ਕਦਮ ਚੱਲ
ਸਸਪੈਂਡ ਹੀ ਰੱਖਿਆ, ਨਾ ਇਹਨਾਂ ਨੂੰ ਬਾਹਰ ਕੀਤਾ ਤੇ ਨਾ ਇਹਨਾਂ ਨੂੰ ਪੂਰਾ ਐਮਪੀ ਬਣਨ ਦਿੱਤਾ। ਇਹ ਯੋਧੇ ਸਾਡੇ ਜਿਹੜੇ ਲਗਾਤਾਰ ਇਸੇ ਤਰੀਕੇ
8:30 ਵਜੇ ਪੁਲਿਸ ਜਿਹੜੀ ਆ ਪਟਿਆਲੇ ਪਹੁੰਚ ਜਾਂਦੀ ਹੈ। ਸ਼ਾਮ ਦਾ ਟਾਈਮ ਹੈ, ਟ੍ਰੈਫਿਕ ਹੁੰਦੀ ਹੈ, 1.5 ਘੰਟੇ, 1.5 ਘੰਟੇ।
ਸਸਪੈਂਡ ਹੀ ਰੱਖਿਆ, ਨਾ ਇਹਨਾਂ ਨੂੰ ਬਾਹਰ ਕੀਤਾ ਤੇ ਨਾ ਇਹਨਾਂ ਨੂੰ ਪੂਰਾ ਐਮਪੀ ਬਣਨ ਦਿੱਤਾ। ਇਹ ਯੋਧੇ ਸਾਡੇ ਜਿਹੜੇ ਲਗਾਤਾਰ ਇਸੇ ਤਰੀਕੇ।